ਮੁੱਖ ਮੰਤਰੀ ਸਾਹਿਬ ਵੱਲੋਂ ਕੋਈ ਜਵਾਬ ਵੀ ਤਾਂ ਹੋਣਾ ਚਾਹੀਦਾ ਕਿ ਨਹੀਂ?
ਖ਼ਾਲਸਾ ਜੀ, ਜੋ ਆਊਗਾ ਅਸੀਂ ਦੱਸਾਂਗੇ ਤੁਹਾਨੂੰ, ਜੋ ਵੀ ਸਾਨੂੰ।
ਨਹੀਂ, ਅਸੀਂ ਤਾਂ ਅਸੀਂ ਚਲੋ ਹੁਣ ਮੈਂ ਤਾਂ ਇਹੀ ਗੱਲ ਕਰ ਰਿਹਾ ਕਿ ਬਾਰਾਂ ਵਜੇ ਸੱਤ ਮਿੰਟ ਤੱਕ ਮੁੱਖ ਮੰਤਰੀ ਸਾਹਿਬ ਵੱਲੋਂ ਕੋਈ ਜਵਾਬ ਨਹੀਂ ਆਇਆ, ਕਿਸੇ ਕੈਪਸੈਨਾ ਸਾਹਿਬ ਵੱਲੋਂ ਕੋਈ ਜਵਾਬ ਨਹੀਂ ਆਇਆ, ਕਿਸੇ ਸੀਨੀਅਰ, ਕਿਉਂਕਿ ਮਸਲਾ ਉੱਪਰ ਤੱਕ ਪਹੁੰਚਿਆ ਆਇਆ, ਕਿਸੇ ਸੀਨੀਅਰ ਅਫੀਸ਼ੀਅਲ ਵੱਲੋਂ ਕੋਈ ਜਵਾਬ ਨਹੀਂ ਅਜੇ ਤੱਕ ਆਇਆ ਜੀ।
ਮੇਰੀ ਗੱਲ ਸੁਣੋ ਜੀ। ਹਾਂ, ਕੋਈ ਚੱਕਰ ਨਹੀਂ ਜੀ, ਅਸੀਂ ਗੱਲ ਕਰ ਲੈਂਦੇ ਹਾਂ। ਹਾਂ, ਅਸੀਂ ਅਸੀਂ
ਮੈਂ ਇਹੀ ਬੇਨਤੀ ਕਰ ਰਿਹਾ।
ਦੋਸਤੋ, ਸਮਾਣਾ B S N L tower ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਅੱਜ ਕੁਝ ਪ੍ਰਸ਼ਾਸਨਿਕ ਅਧਿਕਾਰੀ, ਡੀਐਸਪੀ ਸਮਾਣਾ, ਹੋਰ ਵੀ ਜਿਹੜੇ ਵੱਡੇ ਪ੍ਰਸ਼ਾਸਨਿਕ ਅਧਿਕਾਰੀ, ਐਸਡੀਐਮ ਸਮਾਣਾ ਮੌਕੇ ਤੇ ਪਹੁੰਚੇ ਹੈ ਔਰ ਉਹਨਾਂ ਵੱਲੋਂ ਗੁਰਜੀਤ ਸਿੰਘ ਖ਼ਾਲਸਾ ਦੇ ਜਿਹੜੇ ਇੱਥੇ ਕੋਆਰਡੀਨੇਟਰ ਨੇ ਟਾਵਰ ਮੋਰਚੇ ਦੇ, ਉਹਨਾਂ ਨਾਲ ਗੱਲਬਾਤ ਵੀ ਜਾਰੀ ਹੈ। ਸੋ ਆਓ ਸਿੱਧਾ ਚੱਲਦੇ ਹਾਂ ਜਿੱਥੇ ਗੱਲਬਾਤ ਹੋ ਰਹੀ ਹੈ।
ਸਮਾਣੇ ਦਾ ਮੀਡੀਆ ਇੱਥੇ ਹਾਜ਼ਰ ਹੈ। ਉਸ ਦਿਨ ਵੀ ਫੇਰ ਹੀ ਇਹਨਾਂ ਨੇ ਸਾਡੀ ਗੱਲ ਉੱਤੇ ਪਹੁੰਚਾਈ, ਫੇਰ ਹੀ ਸਾਨੂੰ ਜਵਾਬ ਦਿੱਤਾ ਸੀ। ਅਸੀਂ ਉਸ ਦਿਨ ਇਹਨਾਂ ਕੋਲ ਕੀ ਮੰਗਦੇ ਸੀ ਵੀ ਸਾਨੂੰ ਇਹ ਦੱਸੋ ਵੀ ਸਾਡੀ ਉਹ ਜਿਹੜੀ ਫਾਈਲ ਆ ਕਿੱਥੇ ਪਈ ਆ। ਉਹ ਮੋਰਚੇ ਉੱਥੇ ਜਾ ਕੇ ਜਦੋਂ ਅਸੀਂ ਬੈਠੇ ਤੇ ਫੇਰ ਸਾਨੂੰ ਮੀਟਿੰਗ ਦਵਾਈ। ਹੁਣ ਦੱਸੋ, ਹੁਣ ਹੁਣ ਕੀ ਇਹਨਾਂ ਕੋਲ, ਜੇ ਇਹਨਾਂ ਨੇ ਉੱਤੇ ਭੇਜਤੀ ਆ, ਸਵੇਰੇ ਅੱਠ ਵਜੇ ਦੀ ਪੋਜੀਸ਼ਨ ਉੱਪਰ ਜਾ ਚੁੱਕੀ ਆ, ਤੇ ਹੁਣ ਤੱਕ ਮੁੱਖ ਮੰਤਰੀ ਸਾਹਿਬ ਵੱਲੋਂ ਕੋਈ ਜਵਾਬ ਵੀ ਤਾਂ ਹੋਣਾ ਚਾਹੀਦਾ ਕਿ ਨਹੀਂ?
ਸਾਨੂੰ ਸਵੇਰੇ ਇਹਨਾਂ ਵੱਲੋਂ, ਜਿਹੜੇ ਗੁਰਪ੍ਰੀਤ ਸਿੰਘ ਜੀ ਨੇ ਕੋਆਰਡੀਨੇਟਰ ਵੱਲੋਂ ਮੈਸੇਜ ਆਇਆ ਸੀਗਾ ਸੁਬਾਹ ਕਿ ਅਨਕੌਂਸ਼ੀਅਸ ਨੇ।
ਜੀ।
ਬਾਕੀ ਜਿਹੜੀ ਸਾਡੀ ਟੀਮਸ ਲੱਗੀਆਂ ਇੱਥੇ, ਡਾਕਟਰ ਸਾਹਿਬ ਦਾ ਵੀ ਮੈਨੂੰ ਮੈਸੇਜ ਆਇਆ ਸੀ, ਕਿਉਂਕਿ ਬਹੁਤ ਹਾਈਟ ਤੇ ਨੇ, ਸਾਡੀ ਕੋਈ ਐਕਸੈਸ ਨਹੀਂ ਹੈ, ਕਿਉਂਕਿ ਇਹਨਾਂ ਦੇ ਆਪਣੇ ਸਮਰਥਕ ਜਦੋਂ ਉੱਪਰ ਚਾਹ ਪਾਣੀ ਜਾਂ ਅਦਰਵਾਈਜ਼ ਮਿਲਣ ਜਾਂਦੇ ਆ, ਉਹੀ ਸਾਨੂੰ ਉੱਪਰੋਂ ਮੈਸੇਜ ਲਾਉਂਦੇ ਨੇ ਕਿ ਉੱਪਰ ਕਿਸ ਤਰ੍ਹਾਂ ਹੈਗਾ।
ਜੀ।
ਤਾਂ ਜਿਵੇਂ ਉਹਨਾਂ ਨੇ ਦੱਸੇ ਅਨੁਸਾਰ ਜਦੋਂ ਉੱਪਰ ਗਏ, ਸਾਹਿਬ ਸਿੰਘ ਜੀ ਉੱਪਰ ਗਏ ਸੁਬਾਹ, ਤਾਂ ਉਹਨਾਂ ਨੇ ਦੱਸਿਆ ਕਿ ਭਾਈ ਗੁਰਜੀਤ ਸਿੰਘ ਖ਼ਾਲਸਾ ਜੀ ਜਿਹੜੇ ਹੈਗੇ ਨੇ ਅਨਕੌਂਸ਼ੀਅਸ ਨੇਗੇ ਤੇ ਉਹਨਾਂ ਨੇ ਦਵਾਈ ਨਹੀਂ ਲੈ ਰਹੇ ਉਹ ਕੱਲ੍ਹ ਦੇ। ਤਾਂ ਫਿਰ ਸਾਡੇ ਡਾਕਟਰਸ ਨੇ ਵੀ ਕਾਫੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਵੀ ਦੋਨੋਂ ਅਫਸਰ, ਡੀਐਸਪੀ ਸਾਹਿਬ ਤੇ ਮੈਂ ਵੀ, ਅਸੀਂ ਆਏ ਤਾਂ ਉੱਪਰ ਗੱਲ ਕੀਤੀ। ਤਾਂ ਜਿਹੜੇ ਸਾਹਿਬ ਸਿੰਘ ਜੀ ਨੇ ਵੀ ਦੱਸ ਰਹੇ ਸੀਗੇ ਕਿ ਉਹ ਖਾਣਾ ਨਹੀਂ ਲੈ ਰਹੇ ਤੇ ਦਵਾਈ ਨਹੀਂ ਲੈ ਰਹੇ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਬੀਪੀ, ਸ਼ੂਗਰ, ਅਲੱਗ-ਅਲੱਗ ਕਿਸਮ ਦੀ ਜਿਹੜੀਆਂ ਹੈਗੀਆਂ ਪ੍ਰੋਬਲਮ ਚੱਲ ਰਹੀਆਂ ਨੇ, ਜਿਹਦੀ ਕਿ ਮੈਡੀਸਨ ਚੱਲ ਰਹੀ ਸੀਗੀ। ਤਾਂ ਹੁਣ ਜਦੋਂ ਮੈਡੀਸਨ ਨਹੀਂ ਜਾ ਰਹੀ ਤੇ ਜਿਸ ਤਰ੍ਹਾਂ ਦਾ ਮੌਸਮ ਹੈ, ਉਸ ਹਿਸਾਬ ਨਾਲ ਉਹਨਾਂ ਦੀ ਸਿਹਤ ਵਿਗੜ ਰਹੀ ਹੈ। ਤਾਂ ਸਾਡੇ ਵੱਲੋਂ ਉਹਨਾਂ ਨੂੰ ਇਹੀ ਅਪੀਲ ਕੀਤੀ ਗਈ, ਜਿਹੜੇ ਨਾਲ ਬੈਠੇ ਸੀ ਅਸੀਂ ਉਹਨਾਂ ਨੂੰ ਵੀ ਇਹੀ ਕਿਹਾ, ਸਾਡੀ ਡਾਇਰੈਕਟ ਗੱਲ ਤਾਂ ਹੋ ਨਹੀਂ ਪਾਈ ਉਹਨਾਂ ਨਾਲ, ਤਾਂ ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਜਦੋਂ ਵੀ ਹੁੰਦੇ ਸਾਡੀ ਉਹਨਾਂ ਨਾਲ ਗੱਲ ਵੀ ਕਰਵਾ ਦਿਓ। ਅਦਰਵਾਈਜ਼ ਅਸੀਂ ਉਹਨਾਂ ਨੂੰ ਇਹੀ ਅਪੀਲ ਕੀਤੀ ਹੈ ਕਿ ਤੁਸੀਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਮੈਡੀਸਨ ਦਾ ਜਾਂ ਪਾਣੀ ਦਿਓ, ਆਪਾਂ ਨੂੰ ਉਹਨਾਂ ਦੀ ਸਿਹਤ ਦੀ ਬਹੁਤ ਚਿੰਤਾ ਹੈ। ਦੂਸਰੀ ਗੱਲ, ਜਿੱਥੇ ਤੱਕ ਲਾਅ ਨੂੰ ਲੈ ਕੇ ਹੈਗਾ, ਤਾਂ ਉਸ ਸੰਬੰਧੀ ਇਹ ਹੈ ਕਿ ਅਸੀਂ ਪ੍ਰਸ਼ਾਸਨ ਵੱਲੋਂ ਮਲਟੀਪਲ ਟਾਈਮਸ ਅਸੀਂ ਹਾਈ ਪਲੇਟਫਾਰਮ ਤੇ ਸੀਨੀਅਰ ਆਪਣੇ ਅਧਿਕਾਰੀਆਂ ਨਾਲ ਤੇ ਗਵਰਨਮੈਂਟ ਲੈਵਲ ਤੱਕ ਮਾਨਯੋਗ ਐਸਐਸਪੀ ਸਾਹਿਬ, ਡੀ ਸਾਹਿਬ ਵੱਲੋਂ, ਸਾਰਿਆਂ ਵੱਲੋਂ ਹੀ ਉੱਪਰ ਇਹ ਮੈਟਰ ਰੇਜ਼ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਹੀ ਮਾਨਯੋਗ ਸੀ ਸੀਐਮ ਸਾਹਿਬ ਵੱਲੋਂ ਮੀਟਿੰਗ ਦਿੱਤੀ ਗਈ ਸੀ, ਜਿਹੜਾ ਕਿ ਆਪਣੇ ਮੋਰਚੇ ਦੇ ਜਿਹੜੇ ਵੀ ਕੋਆਰਡੀਨੇਟਰ ਨੇ, ਇਹਨਾਂ ਵੱਲੋਂ ਗਵਰਨਮੈਂਟ ਲੈਵਲ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ, ਉਹਨਾਂ ਨਾਲ ਬੈਠ ਕੇ ਸਾਰਾ ਲਾਅ ਦੀ ਡਰਾਫਟਿੰਗ ਸਾਰਾ ਕੁਝ ਖੁਦ ਸ਼ਾਮਲ ਹੋ ਕੇ ਸਾਰਾ ਕਰਵਾਇਆ ਗਿਆ ਤੇ they know better about the details. ਤੇ ਉਸ ਤੋਂ ਬਾਅਦ ਹੁਣ ਅੱਗੇ ਸੈਸ਼ਨ ਦੇ ਵਿੱਚ।
ਮੈਡਮ, ਜਿੱਦਾਂ ਤੁਸੀਂ
ਪਰ ਇੱਕੋ ਹੀ ਇੱਕੋ ਹੀ ਸਵਾਲ ਹੈ, ਹੁਣ ਅਗਲੀ ਰਣਨੀਤੀ ਕੀ ਹੋਏਗੀ ਤੁਹਾਡੀ?
ਵੇਖੋ, ਰਣਨੀਤੀ ਤਾਂ ਹੁਣ ਮੁੱਖ ਮੰਤਰੀ, ਅਸੀਂ ਤਾਂ ਇਹਨਾਂ ਨੂੰ ਆਖਿਆ ਵੀ ਤੁਸੀਂ ਤੁਹਾਨੂੰ ਚਾਰ ਘੰਟੇ ਹੋ ਗਏ ਨੇ, ਮਤਲਬ ਬੰਦਾ ਤੁਸੀਂ ਜਿੱਥੋਂ ਚੁੱਕਿਆ ਸੀ ਫਿਰ ਉੱਥੇ ਲਿਆ ਕੇ ਸੁੱਟਤਾ। ਤੁਸੀਂ ਦੱਸੋ ਤਾਂ ਸਹੀ, ਮੁੱਖ ਮੰਤਰੀ ਸਾਹਿਬ ਨੇ ਜਵਾਬ ਕੀ ਦਿੱਤਾ?